ਬ੍ਰਾਹਮਣ ਨਾਲ ਧਰਮ ਚੱਲ ਸਕਦਾ ਹੈ। ਮੈਂ ਫਿਰ ਅਰਜ਼ ਕਰਾਂ, ਜਨਮ ਤੋਂ ਕੋਈ ਬ੍ਰਾਹਮਣ ਨਹੀਂ। ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਕਬੀਰ ਵੀ ਕਹਿੰਦੇ ਨੇ ਮੈਂ ਉਹਨੂੰ ਬ੍ਰਾਹਮਣ ਕਹਿੰਦਾ ਜੋ ਬ੍ਰਹਮ ਦੀ ਵਿਚਾਰ ਕਰਦਾ ਹੈ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਮੀਨ ਦੀ ਗਰਦਿਸ਼ ਤੇ ਸੂਰਜ ਦੀ ਚਾਲ ਨਾਲ ਰੁੱਤਾਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ। ਇਸ ਤਰ੍ਹਾਂ ਪਰਿਵਰਤਨ ਹੁੰਦਾ ਹੈ, ਤਬਦੀਲੀ ਹੁੰਦੀ ਹੈ। ਰਾਜਨੀਤਿਕ ਵਿਧਾਨ ਬਦਲਦਿਆਂ, ਰਾਜਨੀਤੀ ਦੇ ਬਦਲਦਿਆਂ ਤਮਾਮ ਰਾਜਨੀਤੀ ਦਾ ਢਾਂਚਾ ਬਦਲ ਜਾਂਦਾ ਹੈ, ਵਿਧਾਨ ਦੇ ਬਦਲਦਿਆਂ। ਜਿਸ ਤੇ ਰਾਜਨੀਤੀ ਚੱਲ ਰਹੀ ਹੁੰਦੀ ਉਸ ਵਿਧਾਨ ਨੂੰ ਹੀ ਬਦਲ ਦੇਣਾ ਹੈ, ਤੋ ਸਾਰੀ ਦੀ ਸਾਰੀ ਰਾਜਨੀਤੀ ਬਦਲ ਜਾਂਦੀ ਹੈ। ਔਰ ਅਕਸਰ ਵਿਧਾਨ ਬਦਲ ਜਾਂਦੇ ਨੇ ਜਦ ਕੋਈ ਰਾਜਾ ਬਦਲਦਾ ਹੈ, ਚਾਹੇ ਲੋਕਤੰਤਰ ਹੋਵੇ ਚਾਹੇ ਸ਼ਖਸੀ ਹਕੂਮਤ ਹੋਵੇ, ਤਬਦੀਲੀ ਖੜੀ ਹੈ ਵਿਅਕਤੀ ਦੀ ਤਬਦੀਲੀ ਤੇ। ਇਸ ਜ਼ਮੀਨ ਦੇ ਵਿੱਚ, ਮਨੁੱਖੀ ਦੁਨੀਆ 'ਚ ਪਤਾ ਨਹੀਂ ਕਿਤਨੀ ਦਫਾ ਰਾਜਨੀਤਿਕ ਦੁਨੀਆ ਵਿੱਚ ਪਲਟੇ ਹੋ ਚੁੱਕੇ ਨੇ ਔਰ ਕਿਤਨੀ ਦਫਾ ਜ਼ਮੀਨ ਦੇ ਉੱਤੇ ਰੁੱਤਾਂ ਬਦਲ ਚੁੱਕੀਆਂ ਨੇ, ਥਿੱਤਾਂ ਬਦਲ ਚੁੱਕੀਆਂ ਨੇ। ਪਰਿਵਰਤਨਸ਼ੀਲ ਇਹ ਜਗਤ ਹੈ, ਪਰਿਵਰਤਨਸ਼ੀਲ ਇਹ ਰਾਜਨੀਤੀ ਹੈ ਔਰ ਪਰਿਵਰਤਨਸ਼ੀਲ ਹੈ ਸਾਡਾ ਮਾਨਸਿਕ ਮੰਡਲ। ਜੈਸੇ ਬਾਹਰ ਰਾਜਾ ਬਦਲਦਾ ਹੈ, ਹਕੂਮਤ ਬਦਲਦੀ ਹੈ, ਵਿਧਾਨ ਬਦਲ ਜਾਂਦੇ ਨੇ, ਸਭ ਕੁਝ ਬਦਲ ਜਾਂਦਾ ਹੈ। ਜ਼ਮੀਨ ਦੇ ਉੱਤੇ ਜਿਸ ਦੀ ਹਕੂਮਤ ਹੈ, ਜਿਸ ਦਾ ਰਾਜ ਹੈ, ਉਸੇ ਦਾ ਹੁਕਮ ਚੱਲਦਾ ਹੈ, ਜਿਸ ਦੇ ਹੱਥ 'ਚ ਸੱਤਾ ਹੈ। ਇਸੇ ਤਰੀਕੇ ਦੇ ਨਾਲ ਉਹ ਜੋ ਜ਼ਮੀਨ ਤੇ ਹੁਕਮ ਚੱਲਦਾ ਹੈ, ਉਹਦੀ ਲਪੇਟ ਦੇ ਵਿੱਚ ਤਨ ਆਉਂਦਾ ਹੈ। ਤਨ ਨੂੰ ਉਸ ਕਾਨੂੰਨ ਦੀ ਪਾਲਣਾ ਕਰਨੀ ਪੈਂਦੀ ਹੈ, ਭਾਵੇਂ ਮਨ ਬੇਜ਼ਾਰ ਹੋਵੇ, ਭਾਵੇਂ ਮਨ ਇਨਕਾਰੀ ਹੋਵੇ, ਭਾਵੇਂ ਮਨ ਨਾ ਮੰਨੇ। ਲੇਕਿਨ ਜੋ ਇੱਕ ਕਾਨੂੰਨ ਬਣ ਕੇ ਆਉਂਦਾ ਹੈ, ਜੋ ਇੱਕ ਨਿਯਮ ਬਣ ਕੇ ਆਉਂਦਾ ਹੈ ਤੇ ਜਿਸ ਦੀ ਹੱਥ ਦੀ ਸੱਤਾ ਹੈ, ਤਾਕਤ ਹੈ, ਜਿਸ ਨੇ ਉਸ ਨਿਯਮ ਨੂੰ ਚਲਾਇਆ ਹੁੰਦਾ ਹੈ, ਉਹਦੀ ਗ੍ਰਿਫਤ ਵਿੱਚ ਮਨੁੱਖਾਂ ਦੇ ਤਨ ਆਉਂਦੇ ਨੇ। ਇਹ ਗੱਲ ਵੱਖਰੀ ਹੈ, ਜਿੱਥੇ ਵੀ ਥੋੜ੍ਹੀ ਜਿਹੀਆਂ ਕਿਧਰੇ ਕਮਜ਼ੋਰੀ ਕਾਨੂੰਨ ਦੇ ਵਿੱਚ ਦਿਖਾਈ ਦਿੱਤੀ, ਮਨੁੱਖ ਉਸ ਤੋਂ ਬਚਣ ਦੀ ਔਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰੀਕੇ ਨਾਲ ਇਹ ਸਾਡਾ ਮਨ ਹੈ, ਇਸ ਦੇ ਉੱਤੇ ਵੀ ਵੱਖ-ਵੱਖ ਹਕੂਮਤ ਚੱਲਦੀ ਹੈ, ਕਦੀ ਕਿਸੇ ਦੀ, ਕਦੀ ਕਿਸੇ ਦੀ, ਕਦੀ ਕਿਸੇ ਦੀ। ਰਾਜ ਪਲਟੇ ਮਨ ਦੇ ਵਿੱਚ ਵੀ ਚੱਲਦੇ ਨੇ।
ਔਰ ਬਹੁਤ ਕੁਝ ਪਰਿਵਰਤਨ ਹੁੰਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਪੰਕਤੀ ਤੋਂ ਖਿਆਲ ਲੈ ਕੇ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਕਿਉਂਕਿ ਇਹੀ ਸ਼ੈਲੀ ਮੈਨੂੰ ਪਾਤਸ਼ਾਹ ਨੇ ਦਿੱਤੀ ਹੈ। ਕੋਈ ਖਿਆਲ ਮੈਂ ਇੱਕ ਪੰਕਤੀ ਤੋਂ, ਪਾਤਸ਼ਾਹ ਦੇ ਸ਼ਬਦ ਤੋਂ ਲੈ ਲੈਣਾ, ਉਸੇ ਦੀ ਬਰਕਤ ਨਾਲ ਸੰਗਤ ਦੇ ਸਾਹਮਣੇ ਵਿਚਾਰਾਂ ਰੱਖੀ ਦੀ ਨੇ। ਲਬ ਪਾਪ ਦੋਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ, ਕਾਮ ਨੇਕ ਸਦ ਪੁੱਛੀਏ, ਬਹਿ ਬਹਿ ਕਰੇ ਵਿਚਾਰ, ਅੰਧੀ ਰਈਅਤ ਗਿਆਨ ਵਿਹੂਣੀ, ਭਾਇ ਭਰੇ ਮੁਰਦਾਰ। ਮਨ ਤੇ ਹਕੂਮਤ ਕਿਸ ਦੀ ਹੈ? ਲੋਭ ਦੇ। ਸਦੀਵੀ ਨਹੀਂ ਆਉਂਦੀ, ਇਹ ਵੀ ਮੈਂ ਅਰਜ਼ ਕਰਾਂ, ਜਿਵੇਂ ਬਾਹਰ ਕ੍ਰਾਂਤੀ ਆਉਂਦੀ ਰਹਿੰਦੀ ਹੈ, ਪਲਟਾ ਆਉਂਦਾ ਹੈ, ਮਨ ਦੀ ਦੁਨੀਆ 'ਚ ਵੀ ਪਲਟਾ ਹੈ। ਜਿਵੇਂ ਸਾਰੇ ਮੁਲਕਾਂ ਦੇ ਵਿੱਚ ਕਿਸੇ ਇੱਕ ਦੀ ਹਕੂਮਤ ਨਹੀਂ ਹੈ, ਸਾਰੇ ਮਨਾਂ ਦੇ ਉੱਤੇ, ਸਾਰੇ ਲੋਕਾਂ ਦੇ ਮਨਾਂ ਦੇ ਉੱਤੇ ਕਿਸੇ ਇੱਕ ਦਾ ਰਾਜ ਨਹੀਂ ਹੈ, ਅਲੱਗ-ਅਲੱਗ ਰਾਜ ਹੈ, ਕਿਉਂਕਿ ਹਰ ਇੱਕ ਕੋਲ ਤਨ ਦੀ ਨਗਰੀ ਅਲੱਗ-ਅਲੱਗ ਹੈ, ਹਰ ਇੱਕ ਕੋਲ ਮਨ ਦੀ ਜ਼ਮੀਨ ਅਲੱਗ-ਅਲੱਗ ਹੈ, ਇਸ ਦੇ ਉੱਤੇ ਰਾਜੇ ਮਹਾਰਾਜੇ ਅਲੱਗ-ਅਲੱਗ ਨੇ। ਜੋ ਕੁਛ ਅਰਜ਼ ਕਰ ਰਹੇ ਹਾਂ, ਥੋੜ੍ਹੀ ਜਿਹੀ ਇਕਾਗਰਤਾ ਨਾਲ ਸਰਵਣ ਕਰਨਾ। ਜ਼ਮੀਨ ਦੇ ਉੱਤੇ ਕੌਣ ਰਾਜ ਪਾਠ ਕਰ ਰਹੇ ਨੇ, ਇਤਿਹਾਸ ਲਿਖੇ ਜਾਂਦੇ ਨੇ। ਮਨ ਤੇ ਕੌਣ ਰਾਜ ਕਰ ਰਿਹਾ ਹੈ, ਗੁਰੂ ਨਾਨਕ ਦੱਸਦੇ ਨੇ, ਸਤਿਗੁਰੂ ਦੱਸਦੇ ਨੇ। ਔਰ ਇੱਕ ਗਾਹੇ ਬਗਾਹੇ ਰਾਜ ਪਲਟਾ ਹੁੰਦਾ ਰਹਿੰਦਾ ਹੈ। ਜਿਵੇਂ ਬਾਹਰ ਦੀ ਦੁਨੀਆ 'ਚ ਇਸ ਚੱਕਰ 'ਚ ਕਤਈ ਨਾ ਪੈਣਾ ਕਿ ਕਿਸੇ ਮੁਲਕ ਦੇ ਵਿੱਚ ਕੋਈ ਲੰਬੀ ਸਦੀਵੀ ਹਕੂਮਤ ਹੋਈ ਹੈ, ਕਤਈ ਨਹੀਂ, ਹਮੇਸ਼ਾ ਹੀ ਪਲਟੇ ਹੁੰਦੇ ਰਹੇ ਨੇ। ਸੰਨ ਸੈਂਤਾਲੀ ਦੇ ਵਿੱਚ ਇੱਕ ਵਿਆਪਕ ਪਲਟਾ ਆਇਆ ਭਾਰਤ ਦੇ ਵਿੱਚ, ਔਰ ਇਸ ਪਲਟੇ ਤੋਂ ਪਹਿਲੇ ਵੀ ਇੱਕ ਪਲਟਾ ਆਇਆ, ਔਰ ਉਸ ਤੋਂ ਬਾਅਦ ਵੀ ਗਾਲਬਨ ਪੰਜ ਸੌ ਚਾਰ ਦੇ ਕਰੀਬ ਰਿਆਸਤਾਂ ਸਨ ਹਿੰਦੁਸਤਾਨ ਦੇ ਵਿੱਚ। ਭਾਵੇਂ ਅੰਗਰੇਜ਼ ਛੋੜ ਗਏ ਹਕੂਮਤ, ਦੇਸ਼ ਵਾਸੀਆਂ ਦੇ ਹੱਥ 'ਚ ਹਕੂਮਤ ਆਈ। ਦੁਨੀਆ ਪਹਿਲੇ ਗੋਰਿਆਂ ਦੀ ਗੁਲਾਮ ਸੀ, ਫਿਰ ਕਾਲਿਆਂ ਦੀ ਗੁਲਾਮ ਹੋ ਗਈ। ਲੇਕਿਨ ਪੰਜ ਸੌ ਚਾਰ ਦੇ ਕਰੀਬ ਰਿਆਸਤਾਂ ਸਨ, ਉਹਨਾਂ ਦੇ ਆਪਣੇ ਝੰਡੇ ਸਨ, ਉਹਨਾਂ ਦੀ ਪੁਲਿਸ ਆਪਣੀ ਸੀ, ਉਹਨਾਂ ਦੀ ਫੌਜ ਆਪਣੀ ਸੀ। ਜਦ ਦਾਸ ਸੰਨ ਸੈਂਤਾਲੀ ਦੇ ਵਿੱਚ ਰਾਜਸਥਾਨ ਅਲਵਰ ਦੇ ਚ ਆਇਆ, ਉਸ ਮਹਾਰਾਜੇ ਦੀ ਆਪਣੀ ਫੌਜ ਸੀ, ਆਪਣੀ ਪੁਲਿਸ ਸੀ, ਆਪਣਾ ਝੰਡਾ ਸੀ। ਇਹ ਬਾਅਦ ਵਿੱਚ ਸਟੇਟਾਂ ਵੀ ਖਤਮ ਹੋਈਆਂ। ਰਾਜ ਪਲਟੇ ਦੇ ਅੰਦਰ ਇੱਕ ਹੋਰ ਰਾਜ ਪਲਟਾ ਮੈਂ ਦੇਖਿਆ, ਪਰ ਐਸਾ ਸਾਰੀ ਦੁਨੀਆ 'ਚ ਹੁੰਦਾ ਹੈ। ਬਾਹਰੋਂ ਵੇਖੋਗੇ ਰਾਜ ਪਲਟਾ ਹੁੰਦਾ ਰਹਿੰਦਾ ਹੈ, ਬਾਹਰੋਂ ਵੇਖੋਗੇ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ, ਥਿੱਤਾਂ ਬਦਲਦੀਆਂ ਰਹਿੰਦੀਆਂ ਨੇ। ਲੇਕਿਨ ਮੈਂ ਅਰਜ਼ ਕਰਾਂ, ਥੋੜ੍ਹਾ ਜਿਹਾ ਕਦੀ ਅੰਦਰ ਝਾਤ ਮਾਰਨਾ, ਇੱਥੇ ਵੀ ਰਾਜ ਪਲਟੇ ਹੁੰਦੇ ਰਹਿੰਦੇ ਨੇ ਵੱਖ-ਵੱਖ।
ਜਦ ਕਦੀ ਕਿਸੇ ਦੇ ਮਨ ਦੇ ਉੱਤੇ ਅਹੰਕਾਰ ਦਾ ਰਾਜ ਹੋਵੇ ਔਰ ਬਹੁ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਉੱਤੇ ਅਹੰਕਾਰ ਅਸਵਾਰ ਹੋ ਜਾਏ, ਸਰਬਸੰਮਤੀ ਤੇ ਕਤਈ ਨਹੀਂ ਆਉਂਦੀ, ਬਹੁ ਗਿਣਤੀ ਮੈਂ ਕਹਿ ਰਿਹਾ, ਬਹੁ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਉੱਤੇ ਅਹੰਕਾਰ ਰਾਜ ਕਰੇ ਤਾਂ ਕਹਿੰਦੇ ਨੇ ਜ਼ੁਲਮ ਚਾਰੋਂ ਪਾਸੇ ਬਰਪਾ ਹੋ ਜਾਂਦਾ ਹੈ, ਕਿਉਂਕਿ ਅਹੰਕਾਰੀ ਦੂਜੇ ਨੂੰ ਕਬੂਲ ਨਹੀਂ ਕਰਦਾ। ਤੂੰ ਕੀ ਹੈ? ਤੂੰ ਕੁਝ ਵੀ ਨਹੀਂ। ਅਹੰਕਾਰ ਨੂੰ ਆਖਿਆ ਗਿਆ ਅਹੰ, ਮੈਂ ਹਾਂ, ਤੂੰ ਕੀ ਹੈ? ਤੂੰ ਕੁਝ ਵੀ ਨਹੀਂ। ਔਰ ਤੂੰ ਮੇਰੀ ਬਰਾਬਰੀ ਕੀਤੀ ਤਾਂ ਦਬਾ ਦਿਆਂਗਾ, ਤੂੰ ਮੇਰੇ ਸਾਹਮਣੇ ਆਇਆ ਤਾਂ ਜਲਾ ਦਿਆਂਗਾ, ਤੂੰ ਉੱਚਾ ਉੱਠਣ ਦੀ ਕੋਸ਼ਿਸ਼ ਕੀਤੀ ਮਿਟਾ ਦਿਆਂਗਾ। ਅਹੰਕਾਰ ਭਾਰਤ ਦੇ ਵਿੱਚ ਕਾਫੀ ਲੰਬੇ ਸਮੇਂ ਤੱਕ ਅਹੰਕਾਰ ਦੀ ਹਕੂਮਤ ਰਹੀ ਹੈ। ਅੱਸੀ ਫੀਸਦੀ ਦੁਨੀਆ ਨੂੰ ਧਾਰਮਿਕ ਮੰਦਰਾਂ ਤੋਂ ਵੀ ਵਾਂਝਾ ਕਰ ਦਿੱਤਾ ਗਿਆ ਸੀ ਔਰ ਵਿਦਿਆਲਿਆਂ ਤੋਂ ਵੀ ਵਾਂਝਾ ਕਰ ਦਿੱਤਾ ਗਿਆ ਸੀ। ਤੁਸੀਂ ਪੜ੍ਹ ਵੀ ਨਹੀਂ ਸਕਦੇ, ਤੁਸੀਂ ਪ੍ਰਮਾਤਮਾ ਦੀ ਪੂਜਾ ਵੀ ਨਹੀਂ ਕਰ ਸਕਦੇ, ਕਿਉਂਕਿ ਪ੍ਰਮਾਤਮਾ ਦੀ ਪੂਜਾ ਕਰਕੇ ਵੀ, ਨਾਮ ਜਪ ਕੇ ਵੀ ਤੁਹਾਨੂੰ ਆਤਮਿਕ ਆਨੰਦ ਮਿਲ ਸਕਦਾ ਹੈ ਔਰ ਉਸ ਆਨੰਦ ਦੇ ਆਸਰੇ ਤੇ ਸਾਡੀ ਬਰਾਬਰੀ ਕਰੋਗੇ, ਸਾਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕਰੋਗੇ, ਇਹ ਤੁਹਾਨੂੰ ਨਹੀਂ ਕਰਨ ਦੇਣਾ। ਵਿਦਿਆਲਿਆਂ ਦੇ ਦਰਵਾਜ਼ੇ ਵੀ ਤੁਹਾਡੇ ਲਈ ਬੰਦ। ਪੜ੍ਹ ਲਿਖ ਕੇ ਤੁਸੀਂ ਸਿਆਣੇ ਬਣ ਜਾਓਗੇ, ਸੰਸਾਰ ਨੂੰ ਸਮਝਣ ਦੇ ਸਮਰੱਥ ਹੋ ਜਾਓਗੇ, ਫਿਰ ਹਰ ਜਾਇਜ਼ ਨਾਜਾਇਜ਼ ਸਾਡੀ ਆਗਿਆ ਦੀ ਪਾਲਣਾ ਨਹੀਂ ਕਰਨਗੇ। ਇਸ ਵਾਸਤੇ ਵਿਦਿਆਲਿਆਂ ਦੇ ਦਰਵਾਜ਼ੇ ਵੀ ਤੁਹਾਡੇ 'ਚ ਬੰਦ, ਨਾ ਤੁਸੀਂ ਪੜ੍ਹ ਸਕਦੇ ਹੋ, ਨਾ ਤੁਸੀਂ ਨਾਮ ਜਪ ਸਕਦੇ ਹੋ। ਤੀਸਰਾ, ਤੁਸੀਂ ਕੋਈ ਉੱਚੀ ਕਿਰਤ ਵੀ ਨਹੀਂ ਕਰ ਸਕਦੇ। ਘਰਾਂ ਦੀ ਸਫਾਈ, ਗਲੀਆਂ ਦੀ ਸਫਾਈ, ਚਮੜੇ ਦਾ ਕੰਮ, ਇਹ ਤੁਹਾਡੇ ਪੱਲੇ। ਕੁਝ ਪੰਜ ਦਸ ਤਰ੍ਹਾਂ ਦੀ ਹੋਰ ਕਿਰਤ। ਇਸ ਤੋਂ ਇਲਾਵਾ ਕਿਸੇ ਕਾਰੋਬਾਰ ਨੂੰ ਤੁਸੀਂ ਹੱਥ ਪਾਇਆ, ਹੱਥ ਕੱਟ ਦਿੱਤੇ ਜਾਣਗੇ। ਨਾ ਤੁਸੀਂ ਆਰਥਿਕ ਬਰਾਬਰੀ ਸਾਡੀ ਕਰ ਸਕਦੇ ਹੋ, ਨਾ ਤੁਸੀਂ ਇਲਮ ਦੀ ਸਾਡੀ ਬਰਾਬਰੀ ਕਰ ਸਕਦੇ ਹੋ, ਔਰ ਨਾ ਹੀ ਤੁਸੀਂ ਧਰਮ ਦੇ ਵਿੱਚ। ਹਰ ਗੱਲੋਂ ਪਛੜੇ ਰਹੋ, ਪਿੱਛੇ ਰਹੋ। ਅਹੰਕਾਰ ਆਪਣੇ ਤੋਂ ਅੱਗੇ ਚੱਲਦਾ ਹੋਇਆ ਕਿਸੇ ਨੂੰ ਨਹੀਂ ਦੇਖਣਾ ਚਾਹੁੰਦਾ। ਅਹੰਕਾਰ ਆਪਣੇ ਤੋਂ ਉੱਚਾ ਉੱਠਦਾ ਹੋਇਆ ਕਿਸੇ ਨੂੰ ਨਹੀਂ ਦੇਖਣਾ ਚਾਹੁੰਦਾ। ਜਦ ਕੋਈ ਉੱਚਾ ਉੱਠਿਆ, ਗਰਦਨ ਕੱਟ ਦਿੱਤੀ। ਜਦ ਕੋਈ ਅੱਗੇ ਲੰਘਿਆ, ਲੱਤਾਂ ਤੋੜ ਦਿੱਤੀਆਂ, ਕੱਟ ਦਿੱਤੀਆਂ, ਅੱਗੇ ਚੱਲਣ ਤੋਂ ਰੋਕ ਦਿੱਤਾ, ਉੱਪਰ ਉੱਠਣ ਤੋਂ ਰੋਕ ਦਿੱਤਾ। ਜਦ ਕਦੀ ਬਹੁ ਗਿਣਤੀ ਦੇ ਵਿੱਚ ਅਹੰਕਾਰ ਦੀ ਹਕੂਮਤ ਹੋਵੇ ਲੋਕਾਂ ਦੇ ਮਨ ਦੇ ਉੱਤੇ, ਔਰ ਜੇ ਕਿਧਰੇ ਬਹੁ ਗਿਣਤੀ ਦੇ ਵਿੱਚ ਕਾਮ ਦੀ ਹਕੂਮਤ ਹੋਵੇ, ਮੈਂ ਇਹ ਨਹੀਂ ਕਹਿੰਦਾ ਸਰਬ ਸਾਰੇ ਦੇ ਸਾਰੇ, ਬਹੁ ਗਿਣਤੀ ਐਸਾ ਹੋ ਜਾਂਦਾ ਹੈ, ਕਿਸੇ ਮੁਲਕ ਦੇ 'ਚ ਹੋ ਜਾਂਦਾ ਹੈ, ਕਿਸੇ ਸ਼ਹਿਰ ਦੇ 'ਚ ਹੋ ਜਾਂਦਾ ਹੈ, ਕਿਸੇ ਇਲਾਕੇ 'ਚ ਹੋ ਜਾਂਦਾ ਹੈ, ਬਹੁ ਗਿਣਤੀ ਦੇ ਮਨੁੱਖ। ਔਰ ਜਦ ਕਾਮ ਦੀ ਹਕੂਮਤ ਮਨ ਤੇ ਹੋਵੇ ਔਰ ਬਹੁ ਗਿਣਤੀ ਦੇ ਵਿੱਚ, ਤਾਂ ਦੁਰਾਚਾਰ ਕਾਬਲੇ ਕਬੂਲ ਹੋ ਜਾਂਦਾ ਹੈ, ਬਦਮਾਸ਼ੀ ਕਬੂਲ ਹੋ ਜਾਂਦੀ ਹੈ, ਠੀਕ ਹੈ, ਇਹ ਪ੍ਰਵਾਨ ਹੈ, ਇਹ ਕੋਈ ਬੁਰੀ ਗੱਲ ਨਹੀਂ ਹੈ, ਇਹ ਕੋਈ ਅਨਰਥ ਨਹੀਂ ਹੈ, ਇਹ ਕੋਈ ਗਲਤ ਨਹੀਂ ਹੈ। ਔਰ ਜਦ ਗਲਤ ਨਹੀਂ ਹੈ, ਸਮਾਜ ਦੇ ਵਿੱਚ ਬਦਮਾਸ਼ੀ ਨੂੰ ਕਬੂਲ ਕਰ ਲਿਆ ਗਿਆ ਹੈ, ਤਾਂ ਫਿਰ ਧਾਰਮਿਕ ਮੰਦਰਾਂ ਦੇ ਵਿੱਚ ਵੀ ਕਬੂਲ ਕੀਤਾ ਜਾ ਸਕਦਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਵਿੱਚ ਕੁਝ ਐਸੇ ਵੀ ਮੰਦਰ ਬਣੇ ਜੋ ਰਾਮ ਦੇ ਮੰਦਰ ਨਹੀਂ ਨੇ, ਕਾਮ ਦੇ ਮੰਦਰ ਨੇ। ਖਜੁਰਾਹੇ ਦੇ ਮੰਦਰ, ਕੋਨਾਰਕ ਦੇ ਮੰਦਰ, ਜਗਨਨਾਥਪੁਰੀ ਦੇ ਮੰਦਰ ਔਰ ਕੁਝ ਹੋਰ ਐਸੇ ਮੰਦਰ ਜੋ ਮੱਧ ਭਾਰਤ, ਬਿਹਾਰ, ਆਸਾਮ ਤੇ ਕਰਨਾਟਕਾ ਦੇ ਵਿੱਚ ਮੌਜੂਦ ਨੇ। ਕਿਸੇ ਵਕਤ ਸ਼ਰਮਸਾਰ ਹੋ ਕੇ ਮਹਾਤਮਾ ਗਾਂਧੀ ਨੇ ਕਿਹਾ ਸੀ ਹਿੰਦੂਆਂ ਨੂੰ, ਇਹਨਾਂ ਮੰਦਰਾਂ ਨੂੰ ਮਿੱਟੀ ਨਾਲ ਦੱਬ ਦਿਓ, ਮੇਰਾ ਸਿਰ ਨੀਵਾਂ ਹੁੰਦਾ ਹੈ, ਮੇਰੇ ਕੋਲ ਜਵਾਬ ਨਹੀਂ ਬਣਦਾ, ਮੈਂ ਕੀ ਜਵਾਬ ਦਿਆਂ ਜਦ ਕੋਈ ਪੁੱਛਦਾ ਹੈ। ਇਹਨਾਂ ਨੂੰ ਮਿੱਟੀ ਨਾਲ ਦੱਬ ਦਿਓ, ਕਮ ਸੇ ਕਮ ਤੋੜਨ ਦੇ 'ਚ ਹਿੰਮਤ ਨਹੀਂ, ਮਨ ਨਹੀਂ ਮੰਨਦਾ ਤਾਂ ਮਿੱਟੀ ਨਾਲ ਤੇ ਦੱਬ ਦਿਓ। ਕੋਨਾਰਕ ਦੇ ਮੰਦਰ, ਖਜੁਰਾਹੇ ਦੇ ਮੰਦਰ ਔਰ ਇਸ ਤਰ੍ਹਾਂ ਦੇ ਹੋਰ ਮੰਦਰ। ਟੂਰਿਜ਼ਮ ਦਾ ਜਿਹੜਾ ਮਹਿਕਮਾ ਹੈ ਭਾਰਤ ਸਰਕਾਰ ਦਾ, ਉਸ ਦੇ ਵਿੱਚ ਬਕਾਇਦਾ ਇਹਨਾਂ ਮੰਦਰਾਂ ਦੀਆਂ ਫੋਟੋਆਂ ਨੇ ਜੋ ਛਾਪਦੇ ਨੇ ਮੈਗਜ਼ੀਨ ਆਪਣਾ, ਔਰ ਟੂਰਿਸਟਾਂ ਨੂੰ ਪ੍ਰਭਾਵਿਤ ਕਰਨ ਲਈ ਵੀ ਆਓ ਦੇਖੋ ਖਜੁਰਾਹਾ, ਦੇਖੋ ਕੋਨਾਰਕ, ਜਗਨਨਾਥਪੁਰੀ। ਜਬਲਪੁਰ ਜਾਂਦਾ ਹੋਇਆ ਇੱਕ ਦਫਾ ਰਸਤੇ 'ਚ, ਬਹੁਤ ਪੁਰਾਣੀ ਗੱਲ ਹੈ, ਖਜੁਰਾਹਾ ਪਿਆ। ਉਦੋਂ ਮੈਂ ਪਹਿਲੀ ਦਫਾ ਜਬਲਪੁਰ ਜਾ ਰਿਹਾ ਸੀ ਔਰ ਬਾਈ ਰੋਡ ਪਹਿਲੀ ਦਫਾ ਹੀ ਜਾ ਰਿਹਾ ਸੀ। ਉਸ ਤੋਂ ਬਾਅਦ ਤੋਂ ਕਈ ਦਫਾ ਲੰਘਿਆ ਔਰ ਮੈਂ ਕਈ ਦਫਾ ਦੇਖਿਆ। ਖਜੁਰਾਹਾ ਇੱਕ ਛੋਟਾ ਜਿਹਾ ਕਸਬਾ ਹੈ, ਗਾਲਬਨ ਢਾਈ ਹਜ਼ਾਰ ਆਬਾਦੀ ਦਾ, ਸਿਰਫ ਇਤਨੇ। ਲੇਕਿਨ ਉੱਥੇ ਗਾਲਬਨ ਅੱਠ ਫਾਈਵ ਸਟਾਰ ਹੋਟਲ ਨੇ, ਵੱਡੀ ਏਅਰਪੋਰਟ ਹੈ, ਦਿੱਲੀ ਬੰਬੇ ਤੋਂ ਡੇਲੀ ਜਹਾਜ਼ ਆਉਂਦੇ ਨੇ ਭਰੇ ਹੋਏ, ਗਾਲਬਨ ਦੋ ਸੌ ਬੱਸਾਂ ਦਿੱਲੀ ਔਰ ਦੇਸ਼ ਦੇ ਹੋਰ ਵੱਡੇ ਵੱਡੇ ਸ਼ਹਿਰਾਂ ਤੋਂ ਉੱਥੇ ਪਹੁੰਚਦੀਆਂ ਨੇ, ਹਜ਼ਾਰਾਂ ਕਾਰਾਂ ਪਹੁੰਚਦੀਆਂ ਨੇ ਉਹਨਾਂ ਦੇ ਵਿੱਚ ਲੋਕ, ਔਰ ਇਹ ਹੋਟਲ ਭਰੇ ਹੀ ਰਹਿੰਦੇ ਨੇ। ਢਾਈ ਹਜ਼ਾਰ ਦੀ ਆਬਾਦੀ ਦਾ ਇਹ ਕਸਬਾ ਗਾਲਬਨ ਦਸ ਹਜ਼ਾਰ ਲੋਕ ਰੋਜ਼ ਪਹੁੰਚ ਜਾਂਦੇ ਨੇ। ਹੈਰਾਨਗੀ, ਬੱਸਾਂ ਰਾਹੀਂ, ਕਾਰਾਂ ਰਾਹੀਂ, ਰੇਲ ਦੇ ਰਾਹੀਂ, ਪਲੇਨ ਦੇ ਰਾਹੀਂ।
ਔਰ ਮੈਂ ਵੀ ਪ੍ਰਭਾਵਿਤ ਹੋਇਆ ਸਭ ਕੁਝ ਪੜ੍ਹ ਕੇ। ਹੈ ਮੰਦਰ ਦੇਖਣ ਵਾਸਤੇ ਇਤਨੀ ਦੁਨੀਆ ਆਉਂਦੀ ਹੈ ਔਰ ਉਸ ਦੇ ਵਿੱਚ ਗਾਲਬਨ ਸੱਠ ਫੀਸਦੀ ਫੋਰਨਰ ਵਿਦੇਸ਼ੀ, ਚਾਲੀ ਫੀਸਦੀ ਹਿੰਦੁਸਤਾਨੀ। ਭੀੜ ਭਾੜ ਬਣੀ ਰਹਿੰਦੀ ਹੈ। ਜਿਹੜੇ ਆਂਦੇ ਨੇ ਮੰਦਰ ਨੂੰ ਬਾਰ-ਬਾਰ ਦੇਖਦੇ ਨੇ। ਸਵੇਰੇ ਦੇਖ ਕੇ ਗਏ ਨੇ, ਥੱਕ ਕੇ ਵਾਪਸ ਆਏ ਨੇ, ਦੁਪਹਿਰ ਨੂੰ ਫਿਰ ਦੇਖਦੇ ਪਏ ਨੇ, ਵਾਪਸ ਆਏ ਨੇ, ਸ਼ਾਮੀ ਫਿਰ ਦੇਖਦੇ ਪਏ ਨੇ ਔਰ ਦੋ ਤਿੰਨ ਦਿਨ ਦੇਖਦੇ ਨੇ, ਫਿਰ ਵਾਪਸ ਜਾਂਦੇ ਨੇ। ਇਸ ਸ਼ੌਕ ਨੇ ਮੈਨੂੰ ਵੀ ਖਿੱਚਿਆ। ਇਹ ਅਠਾਰਾਂ ਮੰਦਰ ਨੇ ਗਾਲਬਨ ਸੌ ਏਕੜ ਦੇ ਵਿੱਚ, ਚਾਰੋਂ ਪਾਸੇ ਬਹੁਤ ਵੱਡੀ ਚਾਰ ਦੀਵਾਰੀ ਹੈ, ਫਸੀਲ ਹੈ। ਤੇ ਇਤਨਾ ਮੈਨੂੰ ਪਤਾ ਚੱਲ ਚੁੱਕਿਆ ਸੀ, ਟੂਰਿਜ਼ਮ ਮਹਿਕਮੇ ਦੀ ਜਿਹੜੀ ਕਿਤਾਬ ਛਪਦੀ ਹੈ ਉਸ ਦੇ 'ਚ ਸਾਰੀ ਤਫਸੀਲ ਸੀ ਬਈ ਰਹਿਣ ਲਈ ਇਤਨੇ ਹੋਟਲ ਨੇ, ਧਰਮਸ਼ਾਲਾ ਵੀ ਹੈ ਔਰ ਇਸ ਢੰਗ ਨਾਲ ਬੱਸਾਂ ਦਾ ਇੰਤਜ਼ਾਮ ਹੈ, ਪਲੇਨ ਵੀ ਹੈ, ਟੈਕਸੀਆਂ ਵੀ ਚੱਲਦੀਆਂ ਨੇ, ਆਉਣ ਜਾਣ ਦੀ ਸਹੂਲੀਅਤ ਦਾ ਸਾਰਾ ਜ਼ਿਕਰ ਸੀ। ਲੇਕਿਨ ਗਜ਼ਬ ਦੀ ਗੱਲ, ਆਬਾਦੀ ਕੁੱਲ ਢਾਈ ਹਜ਼ਾਰ ਦੀ ਆਬਾਦੀ ਦਾ ਇੱਕ ਨਿੱਕਾ ਜਿਹਾ ਕਸਬਾ, ਗੁਮਨਾਮ ਕਸਬਾ ਔਰ ਇਤਨੀ ਭੀੜ। ਦੁਪਹਿਰ ਬਾਅਦ ਦਾਸ ਉੱਥੇ ਪਹੁੰਚਿਆ ਸੀ ਝਾਂਸੀ ਤੋਂ। ਇਸ ਮੰਦਰ ਦੀ ਫਸੀਲ ਦੇ ਵਿੱਚ ਦਾਸ ਨੇ ਪ੍ਰਵੇਸ਼ ਕੀਤਾ। ਮੈਂ ਮੂਰਤੀਆਂ ਦੇਖ ਕੇ ਦੰਗ ਰਹਿ ਗਿਆ। ਚਾਰੋਂ ਪਾਸੇ ਮੰਦਰ ਦੇ ਵਿੱਚ ਰਾਮ ਦੀਆਂ ਮੂਰਤੀਆਂ ਨਹੀਂ ਸਨ, ਕਾਮ ਦੀਆਂ ਮੂਰਤੀਆਂ। ਮੈਂ ਕਿਹਾ ਦੁਨੀਆ ਇਹੀ ਦੇਖਣ ਆਉਂਦੀ ਹੈ ਔਰ ਮੰਦਰ ਧਾਰਮਿਕ ਮੰਦਰ ਔਰ ਇਸੇ ਦੀ ਪ੍ਰਦਰਸ਼ਨੀ, ਇਸੇ ਦੀ ਨੁਮਾਇਸ਼। ਔਰ ਜਦ ਇੱਕ ਪੇਪਰ 'ਚ ਮੈਂ ਪੜ੍ਹਿਆ ਸੀ ਕਿ ਮਹਾਤਮਾ ਗਾਂਧੀ ਨੇ ਕਿਸੇ ਵਕਤ ਕਿਹਾ ਸੀ ਕਿ ਇਹਨਾਂ ਮੰਦਰਾਂ ਨੂੰ ਦੱਬ ਦਿਓ, ਮੇਰੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ, ਮੈਂ ਸ਼ਰਮਸਾਰ ਹੋ ਜਾਂਦਾ। ਕੀ ਆਖਾਂ, ਇਹ ਧਾਰਮਿਕ ਮੰਦਰ ਨੇ, ਇਹ ਧਰਮ ਦੇ ਮੰਦਰ ਨੇ, ਫਿਰ ਅਧਰਮ ਦੇ ਮੰਦਰ ਕੀ ਹੁੰਦੇ ਨੇ? ਤੇ ਚਾਰੋਂ ਪਾਸੇ ਕਾਮਕ ਮੂਰਤੀਆਂ। ਔਰ ਹਕੀਕਤ ਹੈ, ਉਂਝ ਕਿਸੇ ਮੰਦਰ ਦੇ ਵਿੱਚ ਕੋਈ ਨਾ ਗਿਆ ਹੋਵੇ, ਖਜੁਰਾਹੇ ਦੇ ਮੰਦਰ 'ਚ ਹਿੰਦੂ ਵੀ ਜਾਂਦੇ ਨੇ ਦੇਖਣ ਲਈ। ਉਂਝ ਭਾਵੇਂ ਭਗਤ ਨਾ, ਭਾਵੇਂ ਨਾਸਤਕ ਹੀ ਹੋਵਣ, ਨਾ ਕਦੀ ਪੂਜਾ ਪਾਠ ਕੀਤੀ ਹੋਵੇ, ਜਾਂਦੇ ਆ ਖਜੁਰਾਹੇ, ਕੋਨਾਰਕ। ਇੱਕ ਇੱਕ ਮੰਦਰ ਨੂੰ ਮੈਂ ਦੇਖਿਆ ਔਰ ਥੱਕ ਵੀ ਗਿਆ। ਤਿੰਨ ਚਾਰ ਮੰਦਰ ਦੇਖਦੇ, ਮੰਦਰ ਇੱਕ ਇੱਕ ਬਹੁਤ ਵੱਡਾ ਹੈ ਔਰ ਅਸ਼ਲੀਲ ਮੂਰਤੀਆਂ, ਕਾਮ ਦੀਆਂ ਮੂਰਤੀਆਂ। ਫਿਰ ਮੈਂ ਇਸ ਦੀ ਆਪਣੇ ਢੰਗ ਨਾਲ ਸਟੱਡੀ ਕੀਤੀ। ਇੱਕ ਮੰਦਰ ਨਹੀਂ, ਬਹੁਤ ਸਾਰੇ ਮੰਦਰ ਨੇ। ਇਹ ਮੱਧ ਭਾਰਤ ਦੇ 'ਚ ਹੈ, ਕੋਨਾਰਕ ਉੜੀਸਾ ਦੇ 'ਚ ਹੈ, ਜਗਨਨਾਥਪੁਰੀ ਉੜੀਸਾ ਦੇ 'ਚ ਹੈ, ਇਹ ਵੀ ਕਾਮ ਦੇ ਮੰਦਰ ਨੇ। ਹੋਰ ਵੀ ਕੁਝ ਮੰਦਰ ਨੇ ਜੋ ਬੰਗਾਲ ਦੇ 'ਚ ਨੇ, ਕਰਨਾਟਕਾ ਦੇ 'ਚ ਨੇ, ਰਾਜਸਥਾਨ ਦੇ 'ਚ ਨੇ।
ਹੈਰਾਨਗੀ ਹੋਈ ਇਹਨਾਂ ਨੂੰ ਦੇਖ ਕੇ। ਔਰ ਕਰੀਬਨ ਕਰੀਬਨ ਮੈਂ ਕੋਨਾਰਕ, ਜਗਨਨਾਥਪੁਰੀ, ਖਜੁਰਾਹਾ, ਇਹ ਜਿਹੜੇ ਚੋਟੀ ਦੇ ਵੱਡੇ ਵੱਡੇ ਮੰਦਰ ਨੇ ਦੇਖੇ ਨੇ, ਸਿਰਫ ਆਪਣਾ ਅਨੁਭਵ ਵਧਾਉਣ ਦੀ ਖਾਤਰ ਕਿ ਹਕੀਕਤ ਕੀ ਹੈ। ਖੋਜ ਕਰਨ ਤੋਂ ਪਤਾ ਚੱਲਿਆ ਕਿ ਜਦ ਬਹੁ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਤੇ ਕਾਮ ਹੀ ਪ੍ਰਧਾਨ ਸੀ, ਉਸ ਵਕਤ ਇੱਕ ਗ੍ਰੰਥ ਲਿਖਿਆ ਗਿਆ, ਕਾਮ ਸ਼ਾਸਤਰ, ਕਾਮ ਸੂਤਰ, ਕੋਕ ਸ਼ਾਸਤਰ, ਇਹ ਗ੍ਰੰਥ ਲਿਖੇ ਗਏ। ਔਰ ਕਿਹਨਾਂ ਨੇ ਲਿਖੇ? ਸੰਤਾਂ ਨੇ ਲਿਖੇ, ਰਿਸ਼ੀ ਮੁਨੀਆਂ ਨੇ ਲਿਖੇ। ਹੱਦ ਹੋ ਗਈ, ਧਰਮ ਸ਼ਾਸਤਰ ਨਹੀਂ, ਕਾਮ ਸ਼ਾਸਤਰ, ਧਰਮ ਸੂਤਰ ਨਹੀਂ, ਕਾਮ ਸੂਤਰ, ਵਾਸ਼ਨਾ ਨਾਲ ਭਰੇ ਹੋਏ ਗ੍ਰੰਥ ਅੱਜ ਵੀ ਛਪੇ ਮਿਲਦੇ ਨੇ ਔਰ ਬੜੀ ਕੀਮਤ ਹੈ ਉਹਨਾਂ ਦੀ। ਰਿਸ਼ੀ ਵਾਤਸਾਇਨ ਨੇ ਲਿਖੇ ਨੇ, ਰਿਸ਼ੀ ਸੀ, ਸੰਤ ਸੀ। ਸੰਤਾਂ ਦੇ ਲਿਖੇ ਹੋਏ ਕੋਕ ਸ਼ਾਸਤਰ, ਸੰਤਾਂ ਦੇ ਲਿਖੇ ਹੋਏ ਕਾਮ ਸੂਤਰ, ਸੰਤਾਂ ਦਾ ਲਿਖਿਆ ਹੋਇਆ ਕਾਮ ਸ਼ਾਸਤਰ, ਔਰ ਇਹਨਾਂ ਹੀ ਸੰਤਾਂ ਦੀ ਪ੍ਰੇਰਣਾ ਨਾਲ ਬਣਾਏ ਗਏ ਮੰਦਰ, ਕਾਮ ਮੰਦਰ, ਕੋਨਾਰਕ, ਜਗਨਨਾਥਪੁਰੀ, ਖਜੁਰਾਹਾ। ਇਸ ਨੂੰ ਕਿਧਰੇ ਇੰਜ ਨਾ ਲੈ ਲੈਣਾ ਕਿ ਕਿਸੇ ਮੈਂ ਕੋਈ ਵਿਸ਼ੇਸ਼ ਤਬਕੇ ਦੀ ਈਰਖਾ ਨੂੰ ਲੈ ਕੇ ਤੇ ਮੈਂ ਉਸ ਦਾ ਰੂਪ ਰੰਗ ਉਜਾਗਰ ਪਿਆ ਕਰਦਾ। ਨਹੀਂ, ਮੈਂ ਇਹ ਕਹਿ ਰਿਹਾ, ਜਦ ਬਹੁ ਗਿਣਤੀ ਦੇ ਵਿੱਚ ਮਨੁੱਖ ਦੇ ਮਨ ਦੇ ਉੱਤੇ ਕਾਮ ਦੀ ਹਕੂਮਤ ਹੋਵੇ ਤਾਂ ਸਮਾਜ ਦੇ ਵਿੱਚ ਕਾਮ, ਬਦਮਾਸ਼ੀ ਔਰ ਦੁਰਾਚਾਰ ਸੀਮਤ ਕਾਮ ਨਹੀਂ, ਅਸੀਮ ਕਾਮ ਬਰਦਾਸ਼ਤ ਹੈ, ਕਬੂਲ ਹੈ। ਰਾਜਨੀਤੀ ਦੇ ਵਿੱਚ ਕਬੂਲ ਹੈ, ਪ੍ਰਵਾਨ ਹੈ, ਔਰ ਧਰਮ ਮੰਦਰਾਂ ਦੇ ਵਿੱਚ ਵੀ ਕਬੂਲ ਹੈ, ਪ੍ਰਵਾਨ ਹੈ। ਇਹ ਐਸਾ ਇੱਕ ਦੌਰ ਲੰਘਿਆ ਹੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਮਾਨਾ ਸੀ, ਆਪ ਨੂੰ ਜੋ ਕੁਝ ਦਿਸਿਆ ਹੈ, ਹੁਣ ਬਹੁ ਗਿਣਤੀ ਦੇ ਵਿੱਚ ਲੋਭ ਦਾ ਰਾਜ ਹੈ। ਲੱਭ ਪਾਪ ਦੋਏ ਰਾਜਾ ਮਹਿਤਾ। ਇਸ ਦਾ ਇਹ ਮਤਲਬ ਨਹੀਂ ਕਿ ਲੋਕਾਂ ਦੇ ਮਨ ਦੇ ਵਿੱਚ ਅਹੰਕਾਰ ਨਹੀਂ ਹੈ ਤੇ ਕਾਮ ਨਹੀਂ ਹੈ, ਹੈ, ਲੇਕਿਨ ਵਿਸ਼ੇਸ਼ ਹਕੂਮਤ ਲੋਭ ਦੀ ਹੈ, ਹਕੂਮਤ ਉਸ ਦੀ ਹੈ, ਬਾਕੀ ਵਜ਼ੀਰ ਨੇ ਕਾਮ ਤੇ ਅਹੰਕਾਰ। ਲੱਭ ਪਾਪ ਦੋਏ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਰਾਜਾ ਤੇ ਲੋਭ ਹੈ।